ਚੱਲ ਬਈ, ਦੇਖਿਓ ਹੁਣ ਇੱਥੇ ਕਿੰਨਾ ਸੋਹਣਾ ਕੱਢਦੇ ਆ ਇਹ ਰੋਡ ਮਾਰਚ ਜਿਹੜਾ ਕੱਢਦੇ ਆ ਇਹ। ਆਹ ਦੇਖੋ, ਟਰੈਕਟਰ ਦੇ ਮੂਹਰੇ ਇੱਕੇ ਟਾਇਰ ਇਹਦੇ। ਘੱਟੋ ਘੱਟ ਨਹੀਂ ਤਾਂ ਇਹ 1930 ਤੂੰ ਦੇ ਲਾਗੇ ਛਾਗੇ ਦਾ ਟਰੈਕਟਰ ਆ। ਮੁੰਡੇ ਰੇਸ ਦੇਖੋ ਬਾਈ ਤੁਸੀਂ ਪਹਿਲਾਂ, ਐਨ ਬਰਾਬਰੋ ਬਰਾਬਰ ਹੀ ਆਉਣੇ ਆ, ਬਰਾਬਰ ਬਰਾਬਰ ਹੀ ਆਉਣੇ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਅੱਜ ਆਪਾਂ। ਅੱਜ ਹੈਗਾ ਸੰਡੇ ਤੇ ਸਵੇਰੇ ਸਵੇਰੇ ਇੱਥੇ ਲੰਘ ਰਿਹਾ ਟਰੈਕਟਰਾਂ ਦਾ ਮੇਲਾ। ਤੇ ਪਹਿਲਾਂ ਉਹ ਦੇਖਣਾ, ਉਹ ਤੋਂ ਬਾਅਦ ਗਰਾਊਂਡ ਦੇ ਵਿੱਚ ਚੱਲਦਾ ਹੈ ਟੂਰਨਾਮੈਂਟ, ਰੇਸਾਂ ਲੱਗੀਆਂ ਵੀ, ਉਹ ਦਿਖਾਉਣੀਆਂ ਤੁਹਾਨੂੰ ਅੱਜ। ਆਹ ਦੇਖੋ, ਸਾਰੇ ਛੋਟੇ ਬੜੇ ਟਰੈਕਟਰ ਉਹ ਤੱਕ ਆ, ਕਿੰਨੇ ਸੋਹਣੇ ਲੱਗਦੇ ਆ। ਇਹ ਹੈਗੇ ਐਗਰੀਕਲਚਰ ਵਾਲੇ, ਇਹ ਐਗਰੀਕਲਚਰ ਦਾ ਕਰ ਰਹੇ ਆ। ਪੂਰੀ ਗੱਲਬਾਤ ਬਣਾਈ ਪਈ। ਟਰੈਕਟਰ ਦੇਖੋ ਤੁਸੀਂ ਕਿੱਡੇ ਕਿੱਡੇ ਆ। ਉਹ ਦੇਖੋ, ਉਹ ਉਧਰ ਵੀ ਕਿੰਨੇ ਬੱਲੇ। ਹਾਂ, ਤੇ ਮੇਰੇ ਨਾਲ ਆਏ ਹੋਏ ਆ ਰਸਮ ਤੇ ਜੋਬਨ, ਉਹਨਾਂ ਨਾਲ ਤੁਹਾਨੂੰ ਬਾਅਦ ਚ ਮਿਲਾਉਣਾ। ਹਾਂ। ਸਵੇਰੇ ਸਵੇਰੇ ਠੰਡ ਵੀ ਬਹੁਤ ਅੱਜ, ਤਕਰੀਬਨ ਸਵੇਰ ਦੇ 9 ਵੱਜ ਚੁੱਕੇ ਆ। ਹਾਂ ਪੁੱਤ, ਹਾਂ ਪੁੱਤ, ਹਾਂ। ਆਹ ਹੋਰੇ ਟਰੈਕਟਰ ਕਾ ਇਦਾਂ ਦੇ ਆ। ਆ ਦੇਖ ਆਈਏ, ਆ ਜਾਓ, ਆ ਜਾਓ। ਆਹ ਦੇਖੋ, ਟਰੈਕਟਰ ਦੇ ਮੂਹਰੇ ਇੱਕੇ ਟਾਇਰ ਇਹਦੇ। ਘੱਟੋ ਘੱਟ ਨਹੀਂ ਤਾਂ ਇਹ 1930 ਤੂੰ ਦੇ ਲਾਗੇ ਛਾਗੇ ਦਾ ਟਰੈਕਟਰ ਆ। 120 ਸਾਲ, 130 ਸਾਲ ਪੁਰਾਣੇ ਟਰੈਕਟਰ ਆ, ਹਾਂ, 120 ਸਾਲ। ਆਹ ਦੇਖੋ। ਵਾਓ, ਉਹ ਸ਼ੀਟ ਵੀ ਹਿਲਦੀ ਹੈ ਨਾਲ। ਸਟਾਰਟ ਕਰਾਏ ਹੋਏ ਆ ਇਹ। ਪੁਰਾਣੇ ਜਿੰਨੇ ਵੀ ਹੈਗੇ ਨੇ ਇਹਨਾਂ ਕੋਲ ਸੰਦ, ਸਾਰੇ ਲਿਆਂਦੇ ਹੋਏ ਇਹਨਾਂ ਨੇ। ਆਹ ਤਾਜ਼ਾ ਤਾਜ਼ਾ ਗਰੀਸ ਕਰਿਆ ਹੋਇਆ ਲੱਗਦਾ। ਉਰੇ ਜਿੰਨੇ ਵੀ ਲੋਕ ਖੇਤੀ ਕਰਦੇ ਆ, ਐਗਰੀਕਲਚਰ ਦਾ ਸਾਰਾ ਜਿੰਨਾ ਵੀ ਸਮਾਨ ਸਾਰਾ ਲੋਕ ਲੈ ਕੇ ਆਉਂਦੇ ਆ, ਆਪਣਾ ਸ਼ੋਅ ਕਰਦੇ ਆ। ਮੇਲਾ ਲਾ ਲਓ ਇੱਕ ਤਰ੍ਹਾਂ ਦਾ, ਸਮਝ ਲਓ ਜਿਵੇਂ ਟਰੈਕਟਰ ਦਾ ਮੇਲਾ ਹੁੰਦਾ, ਉਹ ਚੀਜ਼ ਲਾ ਲਓ ਬਸ। ਸੋਹਣੀ ਗੱਲਬਾਤ ਆ। ਤੇ ਇੱਧਰ ਵੀ ਲਾਏ ਹੋਏ ਵਿੱਚ ਦੇਖੋ ਟਰੈਕਟਰ।
ਹੁਣ ਆਪਾਂ ਵਿੱਚ ਚੱਲਦੇ ਆਂ, ਵਿੱਚ ਆ ਘੁੰਮ ਕੇ ਦੇਖਦੇ ਆਂ ਕਿਆ ਹਿਸਾਬ ਕਿਤਾਬ ਵਿੱਚ ਦਾ। ਆਹ ਟਰੈਕਟਰ ਸਿਲੰਡਰ ਨਾਲ ਚੱਲਦਾ, ਦੇਖੋ ਪਿੱਛੇ ਸਿਲੰਡਰ ਪਾਇਆ ਹੋਇਆ ਇਹਦੇ, ਮੋਡੀਫਾਈ ਕਰਿਆ ਹੋਇਆ ਲੱਗਦਾ ਸ਼ਾਇਦ। ਹੱਥ ਫੜ ਕੇ ਰੱਖਿਓ ਪੁੱਤ। ਹੈਂ? ਹਾਂ। ਉਹ ਕਲਾਸ ਵਾਲਾ ਟਰੈਕਟਰ ਦੇਖੋ, ਕਿੱਡੇ ਕਿੱਡੇ ਕਲਾਸ ਵਾਲਾ। ਸਾਹਮਣੇ ਟਰੈਕਟਰ ਆ ਵੀ ਬਹੁਤ ਪੁਰਾਣਾ ਟਰੈਕਟਰ ਹੈ ਇੱਟਲੀ 'ਚ ਸਾਹਮਣੇ। ਹਾਂ ਪੁੱਤ। ਤੇ ਇੱਧਰ ਪਹਿਲਾਂ ਮਿਲੋ ਤੁਸੀਂ, ਆਹ ਜੋਬਨ ਖੜਾ ਤੇ ਆਹ ਰਸਮ, ਇਹ ਸੇਮ ਅੱਜ ਅਸਤੀ ਵਾਲੀ ਪਾ ਕੇ ਆਏ ਦੋਹੇ ਜਣੇ। ਠੰਡ ਬਹੁਤ ਅੱਜ, ਕੋਰਾ ਪਿਆ ਹੋਇਆ ਹੈ ਨਾ। ਲੈ ਤੁਹਾਡੀ ਫੋਟੋ ਖਿੱਚੀ ਇੱਥੇ ਲਾ ਕੇ। ਜਿੰਨੇ ਵੀ ਇਹ ਟਰੈਕਟਰ ਦੇਖ ਰਹੇ ਹੋ, ਇਹ ਕੋਈ ਬਾਹਰੋਂ ਨਹੀਂ ਆਏ ਹੋਏ ਹੈਗੇ। ਜਿਹੜੇ ਸ਼ਹਿਰ ਦੇ ਵਿੱਚ ਮੈਂ ਰਹਿਣਾ, ਉਹ ਸ਼ਹਿਰ ਦੇ ਵਿੱਚ ਜਿੰਨੇ ਵੀ ਲੋਕ ਖੇਤੀਬਾੜੀ ਕਰਦੇ ਆ, ਐਗਰੀਕਲਚਰ ਦਾ ਕੰਮ ਕਰਦੇ ਆ, ਇਹ ਸਾਰਾ ਸੰਦ ਭਾਂਡਾ ਉਹਨਾਂ ਦਾ। ਇਹ ਅੱਜ ਦੇ ਦਿਨ ਇਹਨਾਂ ਨੇ ਇੱਕ ਦਿਨ ਫਿਕਸ ਰੱਖਿਆ ਹੋਇਆ ਸਾਲ ਦੇ ਵਿੱਚ, ਤੇ ਇੱਥੇ ਇਕੱਠੇ ਹੁੰਦੇ ਆ, ਆਪਣੀ ਜਾਣੀ ਫੰਕਸ਼ਨ ਕਰਦੇ, ਕਹਿਣ ਦਾ ਮਤਲਬ ਇਹ ਆ, ਕਿਉਂਕਿ ਇਹ ਲੋਕ ਵੀ ਹੁਣ ਜਿੱਕਣਾ ਆਪਾਂ ਵਿਸਾਖੀ ਕਣਕ ਕੁਣਕ ਵੱਢ ਕੇ ਵਿਹਲੇ ਹੋ ਜਾਂਦੇ ਆ, ਇਹ ਲੋਕ ਵੀ ਹੁਣ ਮੱਕੇ ਮੁੱਕੇ ਵੱਢ ਕੇ ਸਾਰਾ ਕੁਝ ਵਿਹਲੇ ਹੋ ਗਏ ਨੇ, ਤੇ ਇਹ ਵੀ ਆਪਣਾ ਇੱਕ ਇੰਜੋਏ ਕਰਦੇ, ਫੇਸਤਾ ਮਨਾਉਂਦੇ ਆ ਇੱਕ। ਸਭ ਤੋਂ ਪਹਿਲਾਂ ਇਹ ਲੋਕ ਜਾਂਦੇ ਆ ਚਰਚ ਦੇ ਵਿੱਚ, ਮੱਥਾ ਮੁੱਥਾ ਟੇਕਦੇ ਆ ਚੰਗੀ ਤਰ੍ਹਾਂ, ਸਾਰਾ ਕੁਝ ਕਰਦੇ ਆ। ਉਹ ਤੋਂ ਬਾਅਦ ਇੱਥੇ ਮੈਂ ਤੁਹਾਨੂੰ ਦਿਖਾਉਣਾ ਉਹ ਵੀ ਬਾਅਦ ਚ, ਤੇ ਖਾਂਦੇ ਪੀਂਦੇ ਆ, ਤੇ ਬਾਅਦ ਚ ਸ਼ਾਇਦ ਦੁਪਹਿਰ ਨੂੰ ਰੈਸਟੋਰੈਂਟ ਵਗੈਰਾ ਜਾਂਦੇ ਹੋਣ। ਆਹ ਦੇਖੋ, ਇੱਥੇ ਇਹਨਾਂ ਨੇ ਸਟਾਲਾਂ ਲਾਈਆਂ ਹੋਈਆਂ ਨੇ ਖਾਣ ਪੀਣ ਵਾਸਤੇ। ਹਾਂ ਪੁੱਤ, ਖਾ ਲਓ ਅੱਜ। ਪਾਣੀ ਪੀਣਾ ਹੈ? ਪਾਣੀ ਖਾਣੀ ਹੈ? ਖਾ ਲਓ। ਆ ਜਾਓ ਇੱਧਰ ਨੂੰ ਚਲੋ। ਤੇ ਆਹ ਵਾਲੇ ਬੈਂਡ ਵਾਜੇ ਆ ਜਿਨ੍ਹਾਂ ਨੇ ਸਾਨੂੰ ਸੁੱਤਿਆਂ ਨੂੰ ਉਠਾਲਤਾ। ਤੇ ਬੜੇ ਟਾਈਮ ਦੇ ਵੱਜ ਰਹੇ ਤੇ ਸਾਨੂੰ ਪਤਾ ਨਹੀਂ ਵੀ ਕੀ ਹੋ ਚੁੱਕਿਆ। ਸਾਨੂੰ ਫਿਰ ਰਸਮ ਨੇ ਦੱਸਿਆ ਵੀ ਅੱਜ ਟਰੈਕਟਰਾਂ ਵਾਲਾ ਫੇਸਤਾ ਲੱਗਦਾ ਮੈਨੂੰ। ਤੇ ਬਾਕੀ ਉਹੀ ਗੱਲ ਹੋਈ, ਅੱਜ ਟਰੈਕਟਰਾਂ ਦਾ ਫੇਸਤਾ ਸੀ ਇੱਥੇ। ਤੇ ਹੁਣ ਅਸੀਂ ਖਾ ਰਹੇ ਹਾਂ ਪਾਨੀਆਂ। ਇਹ ਕਹਿੰਦੇ ਤੁਸੀਂ ਪਾਨੀਆਂ ਖਿਲਾ ਦਿਓ ਨਿਆਣਿਆਂ ਨੂੰ। ਕੋਕਾ ਕੋਲਾ ਹੀ ਪੀ ਲਈ, ਕੋਕਾ ਕੋਲਾ। ਹੈਂ? ਤੇ ਮੇਰਾ ਵੀ ਬੋਲ ਬੈਠਿਆ ਬੈਠਿਆ ਜਿਹਾ ਸਵੇਰੇ, ਅਜੇ ਪੂਰੀ ਤਰ੍ਹਾਂ ਚਾਰਜ ਨਹੀਂ ਹੋਏ ਆਪਾਂ।
ਚੱਲ ਚੱਲ ਆ ਜਾ ਹੁਣ। ਟਰੈਕਟਰ ਹਜੇ ਹੋਰ ਆਈ ਜਾਂਦੇ ਬਾਈ। ਆਹ ਨਿਊ ਹਾਲੈਂਡ ਖੜਾ ਸਾਹਮਣੇ। ਹੁਣ ਇਹਨਾਂ ਨੇ ਬਿਸਕੁਟ ਖਾ ਲਏ, ਜੂਸ ਪੀ ਲਏ, ਇਹ ਰੈਡੀ ਹੋ ਗਏ ਹੁਣ, ਚਾਰਜ ਹੋ ਗਏ ਪੂਰੇ। ਹੁਣ ਇਹਨਾਂ ਦੀ ਨੀਂਦ ਨੂੰਦ ਵੀ ਚੱਕ ਹੋ ਗਈ ਸਾਰੀ। ਆ ਜਾਓ, ਬਾਕੀ ਆਪਾਂ ਦੇਖਦੇ ਹਾਂ ਟਰੈਕਟਰ ਦਾ ਮੇਲਾ ਅੱਜ, ਹੋਰ ਕੀ ਕੁਝ ਇੱਥੇ। ਟਰੈਕਟਰ ਪੁਰਾਣੇ ਤੋਂ ਪੁਰਾਣਾ ਵੀ, ਨਵੇਂ ਤੋਂ ਨਵਾਂ ਵੀ ਇਹਨਾਂ ਕੋਲ ਇੱਥੇ। ਇੱਕ ਖੜਾ ਰੇਸਾਂ ਮਾਰੀ ਜਾਂਦਾ, ਕਹਿੰਦਾ ਆ ਜਾਓ ਜਿਹਨੇ ਦੇਖਣਾ ਮੇਰੇ ਨਾਲ। ਯਾਰ ਆਹ ਬਾਹਲਾ ਯੂਨੀਕ ਜਿਹੇ ਟਰੈਕਟਰ ਦੋ, ਇਹਨਾਂ ਨੇ ਮੂਹਰੇ ਫਰੰਟ ਤੇ ਲਾਏ ਹੋਏ ਹਨ। ਉਹ ਬੱਚੇ ਉੱਪਰ ਟਰਾਲੀ 'ਪਰ ਬੈਠੇ ਉੱਧਰ, ਰੇਹੜੀ ਪਰ। ਚਲ ਅੱਜ ਤੈਨੂੰ ਆ ਇੱਕ ਤਾਂ ਪੂਰਾ ਜੱਟ ਬਣ ਕੇ ਆਇਆ ਵਾ ਐਨ, ਜੂਤਾ ਦਾਤਾ ਪਾ ਕੇ ਆਇਆ ਵਾ। ਇਹ ਮੈਨੂੰ ਲੱਗਦਾ ਗਾਂ ਦੇ ਫਾਰਮ 'ਚ ਕੰਮ ਕਰਦਾ ਲੱਗਦਾ। ਭੀੜੇ ਬਹੁਤ ਆ। ਤੇ ਅੱਧੇ ਰੋਡ ਤੇ ਖੜੇ ਆ, ਪਾਰਕਿੰਗ ਫੁੱਲ ਹੋ ਗਈ ਸੀ, ਫਿਰ ਅੱਧੇ ਅਲੱਗ ਅਲੱਗ ਰੋਡ ਤੇ ਲਾਤੇ, ਕਿਉਂਕਿ ਰੋਡ ਵੀ ਇਹਨਾਂ ਨੇ ਬੰਦ ਕਰਿਆ ਹੋਇਆ ਅੱਜ ਪਰਲੀ ਸਾਈਡ ਤੋਂ, ਕੋਈ ਵੀ ਗੱਡੀ ਗੁੱਡੀ ਨਹੀਂ ਆ ਸਕਦੀ ਇੱਧਰ ਨੂੰ। ਫੋਰਡ 6600। ਅੱਧੇ ਟਰੈਕਟਰ ਇਹਨਾਂ ਨੇ ਚੱਲਦੇ ਛੱਡੇ ਹੋਏ ਆ, ਕਿਉਂਕਿ ਜੇ ਬੰਦ ਹੋ ਗਏ ਮੁੜ ਕੇ ਚੱਲਣੇ ਨਹੀਂ ਹੈਗੇ ਉਹ, ਕਿਉਂਕਿ ਪੁਰਾਣੇ ਬਾਹਲੇ ਆ। ਆਹ ਦੇਖੋ, ਵਿੱਚ ਵਿੱਚ ਟਰੈਕਟਰਾਂ ਨੂੰ ਰੇਸਾਂ ਮਾਰੀ ਜਾਂਦੇ ਆ, ਵਿੱਚ ਵਿੱਚ ਟਰੈਕਟਰ ਚੱਲਦੇ ਛੱਡੇ ਹੋਏ ਆ। ਇਹਨਾਂ ਦਾ ਕਾਰਨ ਇੱਕੋ ਆ ਕਿ ਬਾਅਦ ਚ ਕੋਈ ਪ੍ਰੋਬਲਮ ਨਾ ਆਵੇ। ਆਹ ਦੇਖੋ ਯਾਰ, ਆਹ ਰੰਗ ਰੂੰਗ ਕਰਕੇ ਖੜਾਏ ਵੀ ਹੋਣੇ ਪਹਿਲਾਂ ਪੁਰਾਣੇ, ਬਾਹਲੇ ਪੁਰਾਣੇ ਟਰੈਕਟਰ ਆ। ਧੂੰਆਂ ਕੱਢੀ ਜਾਂਦਾ ਇੱਕ ਉੱਪਰ। ਹਾਂ ਪੁੱਤ, ਕਿਹੜੇ ਉਰੇ ਪਹਿਲਾਂ ਲੱਗੇ ਹੋਏ ਤੇ ਬੋਰਡ ਖੋਲ੍ਹੇ ਹੋਏ ਪੁੱਤ, ਜਿਵੇਂ ਇਹ ਤੋਂ ਵਾਲੇ ਹੋਣੇ ਆ। ਲੋ ਬਈ, ਘੋੜੇ ਵੀ ਆ ਗਏ, ਘੋੜੇ ਵੀ ਐਗਰੀਕਲਚਰ 'ਚ ਹੀ ਹੁੰਦੇ ਉੱਦਾਂ, ਜਿਨ੍ਹਾਂ ਕੋਲ ਕਿ ਜਿਹੜਾ ਸੰਦ ਭਾਂਡਾ ਸਾਰੇ ਚੱਕੀ ਫਿਰਦੇ ਆ ਹੁਣ। ਵਾਓ, ਘੈਂਟ ਗੱਲਬਾਤ ਆ ਨਾ।
ਉਹ ਨੀ ਕੈਪ ਜਿਹਾ ਪਤਾ ਨਹੀਂ ਕਿਆ ਪਾਇਆ ਹੋਇਆ ਪੈਰਾਂ 'ਚ ਇਹਨਾਂ ਦੇ 'ਚ। ਤੇ ਮੇਲਾ ਪੂਰਾ ਭਰਿਆ ਪਿਆ ਬਾਈ ਇੱਧਰ ਤੱਕ। ਐਨ ਗੱਲਬਾਤ ਐਂਡ। ਇੱਕ ਘੋੜੇ ਦੇ ਉੱਪਰ ਬੈਠਾ ਤੇ ਨਾਲ ਸਿਗਰਟ ਲਾਈ ਵੀ ਧੂੰਆਂ ਕੱਢੀ ਜਾਂਦਾ। ਲੋ ਵੀ ਬਾਜੇ ਵਾਲੇ ਵੀ ਖੜ੍ਹ ਗਏ ਹੁਣ ਤਾਂ। ਹੁਣ ਤਿਆਰੀ ਆ ਬਸ ਚੱਲਣੀ ਇੱਥੇ, ਹੁਣ ਸਟਾਰਟਿੰਗ ਹੋਣੀ ਆ ਇਹਦੀ। ਜਿਹੜਾ ਵੀ ਇਹ ਮੇਲਾ ਸਟਾਰਟ ਕਰਨਾ ਇਹਨਾਂ ਨੇ, ਇੱਥੋਂ ਸਟਾਰਟ ਹੋਣਾ ਹੁਣ ਮੇਨ। ਇਕੱਠੇ ਕਰ ਲਏ ਇਹਨਾਂ ਨੇ ਹੌਰਨ ਹੂਰਨ ਮਾਰ ਕੇ ਆਲੇ ਦੁਆਲੇ ਸਾਰੇ, ਤੇ ਹੁਣ ਇੱਥੋਂ ਸਟਾਰਟਿੰਗ ਹੋਣੀ ਇਹਦੀ। ਇਹ due, una, via। ਚੱਲ ਬਈ, ਦੇਖਿਓ ਹੁਣ ਇੱਥੇ ਕਿੰਨਾ ਸੋਹਣਾ ਕੱਢਦੇ ਆ ਇਹ ਰੋਡ ਮਾਰਚ ਜਿਹੜਾ ਕੱਢਦੇ ਆ ਇਹ। ਹਾਂ। ਲੋ ਜੀ, ਕੋਲਦਰੇਤੀ ਬੈਰਗਮੋ। ਇੱਕ ਛੋਟਾ ਜਿਹਾ ਲਈ ਆਉਂਦਾ ਜਮਾਂ ਹੀ। ਆਹ ਆਪਣਾ ਲਈ ਆਉਂਦਾ ਨਾਲ ਟਰੈਕਟਰ, ਇਹ ਵੀ ਕੱਢ ਲਿਆ ਆਪਣਾ ਅੱਜ। ਆਹ ਤਾਂ ਕਮਾਲ ਏ ਕਰਤੀ ਨਿਆਣਿਆਂ ਨੇ। ਇਹਨਾਂ ਨੇ ਹੁਣ ਸਾਰੇ ਸ਼ਹਿਰ ਦੇ ਉੱਪਰ ਨੂੰ ਗੇੜਾ ਦੇਣਾ ਇੱਕ ਵਾਰ। ਆ ਮੇਰਾ ਟਰੈਕਟਰ ਨਾਲੋਂ ਬੜਾ ਤਾਂ ਬੰਦਾ ਬੈਠਾ ਉੱਪਰ ਇਹਦੇ। ਲੋ ਵੀ ਜਿਹੜੇ ਵੀ ਆਪਣਾ ਆਪਣਾ ਟਰੈਕਟਰ ਲੈ ਕੇ ਆਏ ਆ, ਉਹਨਾਂ ਨੂੰ ਸੇਬ ਫਰੂਟ ਦਿੱਤਾ ਸਾਰਿਆਂ ਨੇ, ਔਰ ਸਾਰਿਆਂ ਨੇ ਹੱਥਾਂ 'ਚ ਫੜਿਆ ਵਾ। ਹਾਂ, ਆਹ ਬਾਬਾ ਬਾਹਲਾ ਹੀ ਪੁਰਾਣਾ ਚੱਕੀ ਫਿਰਦਾ ਇੱਕ। ਦੇਖ ਲਓ ਬਾਈ, Italy 'ਚ ਪੁਰਾਣੇ ਤੋਂ ਪੁਰਾਣੇ ਰੱਖੇ ਹੋਏ ਨੇ ਹਜੇ ਟਰੈਕਟਰ ਟਰੂਕਟਰ ਸਾਂਭ ਕੇ। ਹਾਂ। ਆਹ ਦੇਖੋ ਇੱਧਰ।
ਇਹਨੇ ਲਵਾਇਆ ਹੋਇਆ ਸਪੈਸ਼ਲ ਮੇਲੇ ਵਾਸਤੇ। ਪਟਾਕੇ ਜੇ ਮਰਾਉਂਦਾ, ਵਿੱਚ ਸਿਲੰਡਰ ਵੀ ਲਾਇਆ ਵਾ ਉਹਨੇ। ਜਿੱਦਾਂ ਆਪਣੇ ਮੁੰਡੇ ਨੂੰ ਸ਼ੌਂਕ ਆ ਡੈਕ ਟੁੱਕ ਲਾਉਣ ਦਾ। ਹੈਂ? ਆਹੋ। ਇਹ ਸ਼ੁਗਲ ਮੇਲਾ ਕਰ ਉਹਨਾਂ ਨੇ ਪੂਰਾ ਅੱਜ ਐਨ। ਉਧਰ ਏਦਾਂ ਮਨਾਹੀ ਆ, ਪਿੱਛੇ ਬਿਠਾਲਣੀ ਸੀ। ਪਰ ਅੱਜ ਇਹਨਾਂ ਨੇ ਪੂਰੀ ਖੁੱਲ੍ਹੀ ਛੂਟ ਅੱਜ ਇਹਨਾਂ ਨੂੰ। ਹਾਂ, ਆਹ ਬਰਫ਼ ਚੱਕਣ ਵਾਲਾ ਘਰ ਮੂਹਰੋਂ। ਹੈਂ? ਕਿੱਦਾਂ? ਫਰੂਟ ਵੀ ਦਿੱਤੇ ਉਹਨਾਂ ਨੂੰ, ਜਿਨ੍ਹਾਂ ਕੋਲ ਟਰੈਕਟਰ ਉਹਨਾਂ ਨੂੰ ਫਰੂਟ ਦਿੱਤੇ ਉਹਨਾਂ ਨੇ। ਉਦਾਂ ਹੀ ਦਿੱਤੇ ਵੈਸੇ ਹੀ ਗਿਫਟ, ਵੀ ਤੁਸੀਂ ਆਏ ਆ, ਵੀ ਤੁਸੀਂ ਆਏ ਹੋ। ਆਹ ਦੇਖੋ, ਇੱਕ ਟਰੈਕਟਰ ਤੇ ਟਰੈਕਟਰ ਆਉਂਦਾ। ਇਹ ਬਾਹਲਾ ਪੁਰਾਣਾ ਲੱਗਦਾ ਕੋਈ। ਜੋਬਨ ਬਾਏ ਬਾਏ ਕਰਨ ਲੱਗਿਆ ਵਾ। ਉਹ ਕਿੰਨਾ ਕੁ ਬਿਠਾ ਲਿਆ ਵਿੱਚ ਉਹਨੇ। ਸਪੈਸ਼ਲ ਸੀਟ ਲਵਾ ਕੇ ਲੈ ਕੇ ਆਇਆ ਉਹਦੇ ਵਿੱਚ ਜਵਾਕ ਬਿਠਾਉਣ ਵਾਸਤੇ। ਆਹ ਦੇਖ, ਆਹ ਨੱਚਦੇ ਆਉਣੇ ਆ। ਆ ਇੱਕ ਨੇ ਤਾਂ ਧੂੰਆਂ ਹੀ ਧੂੰਆਂ ਕਰਤਾ। ਇਹਨਾਂ ਨੇ ਤਾਂ ਮੀਂਹ ਪਵਾ ਦੇਣਾ ਮੈਨੂੰ ਲੱਗਦਾ ਇਸ ਹਿਸਾਬ ਨਾਲ। ਬਾਹਰ ਨਿਬੜ ਚੱਲਿਆ, ਥੋੜਾ ਜਿਹਾ ਰਹਿ ਗਿਆ। ਚੱਲਦੇ ਆ ਫਿਰ। ਹਾਂ ਪੁੱਤ, ਇਹ ਪੀਣੀ ਆ, ਘਰ ਜਾ ਕੇ ਪੀ ਲਿਓ। Bye bye. ਉਧਰ ਤਾਂ ਬਾਈ ਠੰਡ 'ਚ ਖੜੇ ਖੜੇ ਠਰ ਗਏ ਤੇ ਹੁਣ ਇਹ ਧੁੱਪ 'ਚ ਨਿਕਲੀ ਮਾੜੀ, ਧੁੱਪ 'ਚ ਬੈਠਣ ਲੱਗਿਆ। ਹਾਂ, ਧੁੱਪ ਆ ਗਈ ਦੱਸੋ। ਕੁਕੜੂ। ਅਸੀਂ ਅੱਜ ਬਾਈ ਦੌੜਾ ਦੇਖਣ ਜਾਣਾ ਹੈ, ਦੌੜਾ ਵੀ ਅੱਜ ਅਸੀਂ ਵੱਡੇ ਪਾਰਕ ਦੇ ਵਿੱਚ। ਉਹ 11 ਵਜੇ ਸ਼ੁਰੂ ਹੋਣੀ, 12 ਵਜੇ। ਜੋਬਨ ਨਾ, ਮੈਂ ਵੀ ਭੱਜਣਾ, ਟਰੈਕਟਰ ਨਹੀਂ ਭੱਜੇ ਜਾਂਦੇ ਹੈਗੇ, ਮੈਂ ਆਪ ਵੀ ਭੱਜੀ ਜਾਂਦਾ।
ਆਹ ਗਿਰ ਗਿਆ, ਗਿਰ ਗਿਆ। ਕੁਛ ਨਹੀਂ, ਕੁਛ ਨਹੀਂ, ਆਪ ਖੜਾ ਹੋ ਜਾਣਾ ਉਹਨੇ, ਹੋ ਜਾਣਾ, ਹੋ ਜਾਣਾ। ਜਾਈਂ ਨਾ, ਜਾਈਂ ਨਾ, ਕੋਲ ਨਾ ਜਾਈਂ। ਆ ਜਾਣਾ ਉਹਨੇ ਆਪੇ। ਆਪੇ ਆ ਜਾਣਾ ਉਹਨੇ। ਉਹ ਵੀ ਸਾਰੇ ਟਰੈਕਟਰ ਲੰਘ ਗਏ ਹੁਣ ਇੱਥੋਂ। ਤੇ ਹੁਣ ਆਪਾਂ ਚੱਲਦੇ ਆਂ ਵੱਡੇ ਪਾਰਕ 'ਚ, ਉੱਥੇ ਰੇਸਾਂ ਚੱਲਦੀਆਂ। ਹੁਣ ਰੇਸਾਂ ਦੇਖ ਕੇ ਆਉਣਾ 2 ਮਿੰਟ। ਜਦੋਂ ਵੀ ਅਸੀਂ ਪਾਰਕ ਦੇ ਵਿੱਚ ਆਉਂਦੇ ਆ ਤਾਂ ਜਵਾਕ ਚਿੜੀਆਂ ਦੇ ਘਰ ਜ਼ਰੂਰ ਦੇਖ ਕੇ ਜਾਂਦੇ ਆ ਵੀ ਚਿੜੀਆਂ ਹੈਗੀਆਂ ਉੱਥੇ, ਨਹੀਂ ਹੈਗੀਆਂ। ਬਾਜਾਂ ਨਾ ਮਾਰੋ, ਉਹਨਾਂ ਨੇ ਕਿ ਨਿਕਲਣਾ ਤੁਹਾਡੇ ਕਿਸੇ ਤੇ। ਆ ਚੱਲੀਏ ਗਾਂਹ ਨੂੰ। ਭੱਜੋ, ਭੱਜੋ, ਭੱਜੋ। ਅੱਜ ਇਹਨਾਂ ਦੇ ਆਸਤੀ ਵਾਲੀ ਪਾ ਲਿਆ ਆ ਮੈਂ, ਕਿਉਂਕਿ ਫਿਰ ਘਾਹ ਗਿੱਲਾ ਹੁੰਦਾ ਨਾ, ਬੂਟ ਖਰਾਬ ਹੋ ਜਾਂਦੇ। ਹੁਣ ਆਸਤੀ ਵਾਲੇ ਜੇ ਮੌਜਾਂ ਨਾਲ ਘੁੰਮਣਗੇ ਤੇ ਵਧੀਆ ਖੇਡਣਗੇ ਆਪਣਾ, ਕੋਈ ਟੈਨਸ਼ਨ ਨਹੀਂ ਹੈਗੀ। Posso? Grazie. ਆਜੋ, ਆਜੋ, ਆਜੋ। ਲੋ ਜੀ, ਟਰੈਕਟਰ ਰੇਸਾਂ ਦੇਖ ਚੁੱਕੇ ਹਾਂ ਅਸੀਂ ਤੇ ਹੁਣ ਦੇਖਣੀਆਂ ਇੱਥੇ ਦੌੜਾਂ, ਛੋਟਿਆਂ ਦੀਆਂ, ਵੱਡਿਆਂ ਦੀਆਂ, ਕਿ ਸਾਰੀਆਂ ਦੌੜਾਂ ਅੱਜ। ਬਹੁਤ ਪਲੇਅਰ ਪਹੁੰਚੇ ਹੋਏ ਆ ਇੱਥੇ ਪੂਰੇ ਬੈਰਗਮੋ ਜ਼ਿਲ੍ਹੇ ਦੇ ਵਿੱਚੋਂ। ਹਾਂ ਪੁੱਤ। ਲੋ ਜੀ, ਪੂਰੀ ਪਾਰਕ ਭਰੀ ਪਈ ਅੱਜ। ਮਾਮਾ ਮੀਆ, ਦੇਖੋ ਕਿੰਨੇ ਪਲੇਅਰ ਪਹੁੰਚੇ ਹੋਏ ਨੇ। ਉਹ ਲੈ ਗਿਆ, ਛੋਟੇ ਹੀ ਚੱਲਦੀ ਰੇਸ, 10 ਸਾਲ ਦਾ ਲੱਗਦਾ ਮੈਨੂੰ। ਬਹੁਤ ਗਾਹ ਪਿਆ ਪਿਆ ਉੱਧਰ। ਉਹ ਮਾਮਾ ਮੀਆ, ਪਹਿਲੇ ਨੰਬਰ ਤੇ ਚੱਲ ਰਿਹਾ। ਹਾਂ। ਦੇਖ, ਸਾਰੇ ਬੱਚੇ ਫਿੱਟ ਪਏ ਆ। ਆਹ ਚੱਲ ਰਹੀ ਹੈ ਇੱਧਰ। ਗੱਲਬਾਤ ਐਂਡ ਹੋਈ ਪਈ ਅੱਜ। ਰੌਣਕ ਪੂਰੀ ਲੱਗੀ ਪਈ ਆ ਤੇ ਪਲੇਅਰ ਬਹੁਤ ਪਹੁੰਚੇ ਹੋਏ ਨੇ। ਤੇ ਸਾਡੇ ਦੋ ਪਲੇਅਰ ਆਹ ਵਾਲੇ ਖੜੇ ਆ ਇੱਧਰ, ਰਸਮ ਤੇ ਜੋਤ। ਇਹਨਾਂ ਦਾ ਗਾਰਾ ਕਰਾਉਂਗੇ ਬਾਅਦ ਚ ਆਪਸ ਚ। ਇਹ ਸਾਈਡ ਤੋਂ ਸ਼ੁਰੂ ਹੁੰਦੀ ਰੇਸ। ਆਹ ਦੇਖੋ, ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਇੱਥੇ। ਸਾਰਿਆਂ ਨੇ ਆਪਣੇ ਆਪਣੇ ਲਾਏ ਹੋਏ ਆ ਕੈਂਪ 'ਚ ਤੇ ਬੈਠੇ ਆ ਲੋਕ ਆਪਣੀ ਵਾਰੀ ਦੀ ਵੇਟ ਕਰਦੇ ਹੋਏ। ਤੇ ਆਹ ਵਾਲਾ ਉਹ ਟਰੈਕ ਹੈ ਜਿੱਥੇ ਫਿਨਿਸ਼ਿੰਗ ਲਾਈਨ ਆ। ਤੇ ਇੱਧਰ ਲਿਖਿਆ ਹੋਇਆ, ਜਿੱਥੇ ਲਿਖਿਆ ਹੋਇਆ ਅਰੀਵੋ, ਉੱਥੇ ਮਤਲਬ ਪਹੁੰਚਣਾ। ਹਾਂ ਪੁੱਤ, ਤੈਨੂੰ ਵੀ ਦਿਖਾਉਣਾ। ਇਹ ਗੋਦੀ ਚੱਕਾਂ, ਫੜ ਜਾ 1 ਮਿੰਟ, ਮੈਂ ਕੈਮਰਾ ਬੰਦ ਕਰਨ ਦੇ। ਹੋਰ ਕਿਹੜੇ ਸ਼ੇਰ ਆ ਉਰੇ? ਬਾਂਦਰ। ਤੈਨੂੰ ਸ਼ੇਰ ਦਿਖੀ ਜਾਂਦੇ ਸਾਰੇ ਪਾਸੇ।
ਆ ਆਇਆ ਮੁੰਡਾ ਬਾਈ। ਓ ਬਰਾਵੋ! ਰੌਲਾ ਪੈ ਗਿਆ ਬਾਈ, ਰੌਲਾ ਪੈ ਗਿਆ, ਰੌਲਾ ਪੈ ਗਿਆ।
Squadra con Simone Fontana, GAB Vertova, Gessate, Valle Brembana per queste prime con Giulio Contenti, poi Piano sul traguardo, GAB Vertova, Valle Brembana.
ਇੱਧਰ ਪੁੱਤ ਪ੍ਰੈਕਟਿਸ ਕਰਦੇ ਆ, ਵਾਰਮ ਅਪ ਹੋ ਰਹੇ ਪਲੇਅਰ ਇੱਧਰ ਤਾਂ। ਆ ਪੁੱਤ, ਅਰੇ ਪਲੇਅਰ ਜਿਹੜੇ ਜਿਨ੍ਹਾਂ ਨੇ ਅਗਲੇ ਦੌੜਾਂ ਪੁੱਤ ਨੇ, ਰੇਸਾਂ ਜਿਹੜੇ ਖੇਲ ਲਏ ਜਾਂ ਜਿਨ੍ਹਾਂ ਨੇ ਖੇਲਣਾ ਹਜੇ, ਇੱਥੇ ਫਿਰ ਆ ਕੇ ਨਾ ਕੱਪੜੇ ਚੇਂਜ ਕਰਦੇ ਆ, ਬੂਟ ਬਾਟ ਬਦਲਦੇ ਆ ਆਪਣੇ ਸਾਰਾ ਕੁਝ। ਬੱਚਿਆਂ ਨੂੰ ਦੌੜਾਂ ਨਾਲ ਕੋਈ ਮਤਲਬ ਨਹੀਂ ਹੈਗਾ, ਇਹਨਾਂ ਨੂੰ ਮਤਲਬ ਹੈ ਸਿਰਫ ਝੂਟਿਆਂ ਨਾਲ। ਕਹਿੰਦੇ ਪਾਪਾ ਬਹੁਤ ਦੇਖ ਲਏ ਰੇਸਾਂ, ਜਿਹੜੇ ਕੰਮ ਕਰਨ ਆਏ ਉਹ ਕਰੀਏ, ਝੂਟੇ ਲਈਏ ਪਹਿਲਾਂ। ਤੁਸੀਂ ਪੁੱਤ ਹੁਣ ਰੇਸਾਂ ਦੇਖ ਲੈਂਦੇ, ਝੂਟੇ 'ਚ ਪੈ ਗਏ। ਤੇ ਪਿੱਛੇ ਹਟ ਕੇ ਦੇ ਫਿਰ ਪੁੱਤ। ਆ ਗਈ ਵੀ ਆ ਗਈ, ਬਹੁਤ ਸਪੀਡ ਆ ਕੁੜੀ ਦੀ। ਓ ਹੋ ਹੋ, ਛੋਟੇ ਛੋਟੇ ਜਵਾਕ ਇਹਨਾਂ ਨੇ, ਸਪੀਡ ਦੇਖੋ ਕਿੰਨੀ ਇਹਨਾਂ ਦੀ। ਆ ਬਾਈ, ਪਹਿਲੇ ਦੂਏ ਨੰਬਰ ਤੇ ਆਈਆਂ ਕੁੜੀਆਂ ਜਿਹੜੀਆਂ ਉਹ ਜਾਂਦੀਆਂ ਮੂਹਰੇ। ਹਾਂ ਪੁੱਤ, ਆ ਦੇਖ ਲੈ ਪੁੱਤ, ਵੀ ਉਹੀ ਆ। ਆ ਕਮੈਂਟਰੀ ਵਾਲਾ ਖੜਾ ਇੱਧਰ, ਰੁਪਿੰਦਰ ਜਲਾਲ। ਲੋ ਜੀ, ਰਸਮਾਰ ਜੋ ਬੰਦਾ ਗਾਰਾ ਹੋਣ ਲੱਗਿਆ। ਆ ਜਾਓ।
Gara femminile e gara maschile per chiudere.
ਭੱਜੋ, ਭੱਜੋ।
Nettamente al comando.
ਆ ਜਾਓ, ਆ ਜਾਓ, ਬਰਾਵੋ, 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 ਬਰਾਵੋ। ਆ ਗਏ, ਆ ਗਏ, ਆ ਗਏ। ਓ, vinto! Tutti, tu prima numero ਤੇ ਆਇਆ, secondo numero ਤੇ ਆਇਆ। ਦੋਨੋਂ ਨੰਬਰ 'ਚ ਆਏ ਆ। ਹਾਂ ਪੁੱਤ। ਉਹ ਸਾਬੀਆ 'ਚ ਵੀ ਖਿਲਾ ਕੇ ਲੈ ਕੇ ਆਉਂਗਾ ਤੁਹਾਨੂੰ। ਆਹ ਇੱਧਰਲੀ ਸਾਈਡ ਬਾਈ ਪਰਤੈਂਸਾ, ਜਿੱਥੋਂ ਰੇਸਾਂ ਸਟਾਰਟ ਹੁੰਦੀਆਂ ਤੇ ਉੱਥੇ ਰੇਸਾਂ ਖਤਮ ਹੁੰਦੀਆਂ। ਯਾਨੀ ਕਿ 4 ਕਿਲੋਮੀਟਰ ਦੀ ਰੇਸ ਹੈ ਤੇ ਤਿੰਨ ਬੰਦੇ ਹੁੰਦੇ ਆ। ਜਿੱਕਣਾ ਆਪਾਂ ਕਹਿੰਦੇ ਵੀ ਕਿਲੋਮੀਟਰ ਦੇ ਬਾਅਦ ਬੰਦਾ ਚੇਂਜ ਹੋ ਜਾਂਦਾ, ਇਸ ਕਰਕੇ ਪੂਰਾ ਜ਼ੋਰ ਲੱਗਦਾ ਇਹਨਾਂ ਦਾ। ਇਹ ਜਿਹੜੀਆਂ ਰੇਸਾਂ ਹੋ ਰਹੀਆਂ, ਇਹ ਪਿੰਡ ਬੋਲਗਰੇ ਦੇ ਵਿੱਚ ਹੋ ਰਹੀਆਂ। ਇੱਥੇ ਪਾਰਕ ਆ ਬਹੁਤ ਵੱਡਾ ਸਾਡੇ ਪਿੰਡ ਤਕਰੀਬਨ, ਇਸ ਕਰਕੇ ਉਰੇ ਤਕਰੀਬਨ ਮਹੀਨੇ 'ਚ ਇੱਕ ਦੋ ਵਾਰ ਇਹੋ ਜਿਹੇ ਮੇਲੇ ਹੁੰਦੇ ਹੁੰਦੇ ਆ। ਕਿਉਂਕਿ ਫਿਰ ਇਹਨਾਂ ਨੇ ਜੇ ਰੋਡ ਤੇ ਕਰਾਉਣੇ, ਫਿਰ ਰੋਡ ਬਹੁਤ ਜਾਮ ਕਰਨੇ ਪੈਂਦੇ ਆ, ਰੋਕਣੇ ਪੈਂਦੇ ਆ, ਟ੍ਰੈਫਿਕ ਬਹੁਤ ਰੋਕਣੀ ਪੈਂਦੀ ਹੈ। ਇਸ ਕਰਕੇ ਆਹ ਚੀਜ਼ ਵਧੀਆ, ਉਹਨਾਂ ਨੂੰ ਬੈਨੀਫਿਟ ਮਿਲਿਆ ਪਿਆ ਉਰੇ ਇੱਕ।
E in sesta posizione la formazione della Valle Brembana B.
ਮੁੰਡੇ ਰੇਸ ਦੇਖੋ ਬਾਈ ਤੁਸੀਂ ਪਹਿਲਾਂ, ਐਨ ਬਰਾਬਰੋ ਬਰਾਬਰ ਹੀ ਆਉਣੇ ਆ, ਬਰਾਬਰ ਬਰਾਬਰ ਹੀ ਆਉਣੇ ਆ।
ਹਾਂ, ਮੁੰਡਿਆਂ 'ਚ ਜ਼ਿਆਦਾ ਕੰਪੀਟੀਸ਼ਨ ਹੈ ਹਜੇ, ਮਾੜਾ ਮੋਟਾ ਹੀ ਫਰਕ ਆ। ਹਾਂ। Bravi, bravi. ਲੈ, ਹੁਣ ਇਹ ਮੁੰਡੇ ਨੇ ਗਾਹਾਂ ਵਾਲੇ ਨੂੰ ਹੱਥ ਲਾਉਣਾ ਉਹਨੂੰ, ਫਿਰ ਉਹਨੇ ਗਾਹਾਂ ਵਾਲੇ ਨੇ ਭੱਜਣਾ। ਇਹ ਉਹ ਦੇਖਿਓ, ਇਹ ਐਦਾਂ ਹੱਥ ਲਾ ਕੇ ਭੱਜ ਪਿਆ ਫਿਰ ਇਹ।
3:15 il tempo in questa frazione. Allora, situazione al cambio, Polisportiva Capriolese, Gava Vertova, in terza posizione US Eronio, in quarta posizione Bergamo Stars.
ਇੱਕ ਗੱਲ ਆ ਬਾਈ, ਇਹ ਹੌਸਲਾ ਅਫਜ਼ਾਈ ਬਹੁਤ ਕਰਦੇ ਆ ਪਲੇਅਰਾਂ ਦੀ। ਦੇਖ ਲਓ ਕਿੰਨੇ ਖੜੇ ਲੋਕ ਆਏ ਹੌਸਲਾ ਅਫਜ਼ਾਈ ਕਰਨ। Dai, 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 dai. ਲੋ ਜੀ, ਆਪਣਾ ਇੱਕ ਇੰਡੀਅਨ ਮੁੰਡਾ ਵੀ ਆਇਆ, 15 ਸਾਲ ਦੀ ਏਜ ਆ, ਪੂਰੇ ਲੰਬਾਰਦੀਆ 'ਚ ਤੀਜੇ ਨੰਬਰ ਤੇ ਆਇਆ ਮੁੰਡਾ ਉਹ। ਜਾਣੀ ਬਹੁਤ ਸੋਹਣੀ ਰੇਸ ਆ ਮੁੰਡੇ ਦੀ ਉਹਦੀ ਵੀ। ਚਲੋ, ਇਹ ਵੀ ਬੜੀ ਖੁਸ਼ੀ ਦੀ ਗੱਲ ਆ ਕਿ ਆਪਣੀ ਇੰਡੀਅਨ ਕਮਿਊਨਿਟੀ ਵੀ ਭੱਜਦੀ ਹੈ ਵਿੱਚ। ਤੀਜੇ ਨੰਬਰ ਤੇ ਆਇਆ ਮੁੰਡਾ ਉਹ, ਬਹੁਤ ਸੋਹਣੀ ਰੇਸ ਸੀ ਯਾਰ ਉਹਦੀ। ਰਸਮ, dai ਜੋਬਨ, dai, dai। Dai ਰਸਮ, dai। ਥੱਕ ਗਈ? ਜੋਬਨ ਨਹੀਂ ਥੱਕਿਆ ਹਜੇ। Dai ਜੋਬਨ, dai, dai। Dai, dai, dai। ਬਸ ਖੜ ਜਾ ਹੁਣ, ਬਸ ਮੁੱਕ ਗਈ ਰੇਸ। ਉਹ ਮੁੱਕ ਗਈ ਆ, ਉਹ ਮੁੱਕ ਗਈ ਗੁਰੂ। ਲੋ ਜੀ, ਘਰ ਨੂੰ ਜਾ ਰਹੇ ਹਾਂ ਵਾਪਸ, ਤੇ ਫੇਰ ਉੱਥੇ ਆ ਗਏ ਜਿੱਥੇ ਟਰੈਕਟਰਾਂ ਦਾ ਚੱਲ ਰਿਹਾ ਸੀ ਪ੍ਰੋਗਰਾਮ। ਰੋਡ ਮਾਰਚ ਕਰਿਆ ਇਹਨਾਂ ਨੇ ਅੱਜ ਬਹੁਤ ਬੜਾ, ਹਰੇਕ ਸਾਲ ਹੁੰਦਾ ਤਕਰੀਬਨ ਇਹ। ਆਹ ਦੇਖੋ, ਇੱਕ ਕਿਰਪਾਨ ਲੈ ਕੇ ਆਇਆ ਵਾ ਤਾਂ। ਚਲੋ ਹੁਣ ਘਰ ਨੂੰ ਚੱਲੀਏ। ਹੋ ਗਏ ਹੋਣੇ ਵੀ ਠੰਡੇ ਜੇ, ਨਿਬੜਦਾ ਇਹਨਾਂ ਦਾ ਵੀ ਸਾਰਾ। ਵਾਰੋ ਵਾਰੀ ਲੱਗ ਗਏ ਲੋਕ ਘਰ ਨੂੰ ਜਾਣ।